ਮੰਮੀ ਆਏ ਨਹੀਂ ਤੇ ਮੰਮੀ ਇਸ ਵੇਲੇ ਆਉਂਦੇ ਹੁੰਦੇ ਹਰਗਨ ਲੈਣ ਵਾਸਤੇ, ਜਾਂ ਉਹਨੇ ਕਹਿਣਾ ਦਾਦਾ,
ਹਾਂ
ਮੈਂ ਇੱਥੋਂ ਇੰਜ ਕਰਕੇ ਵੇਂਦੀ ਰਹਿਣਾ, ਇੱਥੋਂ ਇੰਜ ਐ ਮਾੜਾ ਮਾੜਾ ਖੜਾ ਕਰਨਾ ਤੇ ਉਹਨੇ ਉੱਠ ਕੇ ਦਵਾ ਦਵ ਵੇਖਣ।
ਹਾਂ, ਹਾਂਜੀ ਹਾਂਜੀ, ਠੀਕ ਹੈ। ਜਾਣ ਦਾ ਵੇਖਣਾ, ਹਾਂ, ਬੱਚੇ ਨੂੰ ਹੁੰਦਾ ਵੀ ਆ।
ਉਹਨੇ ਉਹਨੇ ਉਸੇ ਟਾਈਮ ਉੱਠ ਕੇ ਬਹਿਣਾ ਨਾ, ਦਾਦੀ ਕੋ ਦਾਦੀ ਕੋ ਏਦਾਂ ਕਰਨਾ ਉਹਨੇ।
ਹਾਂ ਹਾਂ, ਸਹੀ ਆ। ਕਈ ਰੌਣਕ
ਬੜਾ ਲੱਗਦਾ।
ਹਾਂ, ਲੈ ਵੀ ਆਪਣੀ ਹੈਗੀ ਆ ਚਾਹ, ਸਵੇਰੇ ਸਵੇਰੇ ਦਾ ਟਾਈਮ ਹੋ ਗਿਆ ਉਧਰ ਨੌ ਪੰਦਰਾਂ।
ਬੜੀ ਨਹੀਂ ਹੁੰਦਾ।
ਚੱਕੋ ਪਰੌਂਠਾ, ਚੱਕੋ ਪਰੌਂਠਾ। ਮੰਮੀ ਨੇ ਹੁਣੇ ਕੱਢਿਆ ਸੀ ਮੱਖਣ, ਲੈ ਵੀ ਤਾਜ਼ਾ ਤਾਜ਼ਾ ਮੱਖਣ ਆ ਗਿਆ ਜੀ, ਚੱਕੋ। ਮੈਂ ਤਾਂ ਮਾੜਾ ਜਿਹਾ ਪਾ ਲੈਣਾ। ਚਲੋ ਲੈ ਵੀ ਭਾਜੀ ਬੂਟ ਵੇਖ ਕੇ ਆਏ ਤੇ ਪਸੰਦ ਆ ਗਏ, ਤੇ ਉਹ ਸਾਈਜ਼ ਹੀ ਨਹੀਂ ਮਿਲਿਆ ਭਰਾਵਾ, ਸਾਈਜ਼ ਹੀ ਨਹੀਂ ਮਿਲਿਆ।
ਬਹੁਤ ਦੁਨੀਆ ਹੀ ਦੁਨੀਆ। ਹਾਂ, ਸਾਈ ਨਹੀਂ ਮਿਲਿਆ, ਨਹੀਂ ਮਿਲਿਆ।
ਬੂਟ ਪਸੰਦ ਕਰਨ ਗਏ ਸੀ ਦੁਕਾਨ ਤੇ,
ਹੂੰ।
ਅੱਛਾ ਅੱਛਾ, ਪੂਰਾ ਉਹ ਫਿਰ
ਤੇ ਉਹ ਛੇ ਨੰਬਰ ਸੀ ਤੇ ਉਹ ਅੱਠ ਨੰਬਰ ਹੈ ਹੀ ਨਹੀਂ,
ਸਾਈਜ਼ ਮਤਲਬ ਜੇ ਪਸੰਦ ਆਏ, ਸਾਈਜ਼ ਹੀ ਮੇਰਾ ਅੱਠ ਨੰਬਰ, ਉਹ ਨਿਕਲਿਆ ਛੇ ਨੰਬਰ।
ਤੇ ਉਹ ਫਿਰ ਮਿਲਿਆ ਨਹੀਂ। ਉਹ ਫਿਰ
ਤੇ ਮੈਂ ਉਹਨਾਂ ਨੂੰ ਕਿਹਾ ਕੋਈ ਦੇ ਦਿਓ ਉਹਦੇ ਚ ਵੱਡਾ, ਕਹਿੰਦੇ ਉਹਦੇ ਚ ਵੱਡਾ ਹੈ ਨਹੀਂ ਆ, ਸੇਮ ਆ।
ਕਹਿੰਦਾ ਤੁਹਾਨੂੰ ਮੰਗਵਾ ਦਿੰਦੇ ਆ ਵੀ। ਫਿਰ ਅਸੀਂ ਆਖਿਆ ਵੀ ਉਹਨਾਂ ਝੂਠ ਨਹੀਂ ਬੋਲਣਾ ਯਾਰ, ਉਹ ਵਿਚਾਰਾ ਕਹਿੰਦਾ ਮੰਗਵਾ ਦਿੰਦੇ ਆ, ਤੇ ਕਹਿੰਦਾ ਦੋ ਕੁ ਦਿਨ ਲੱਗਣੇ।
ਤੇ ਫਿਰ ਕਹਿੰਦੇ ਮੰਗਾ ਦਿੰਦੇ,
ਮੈਂ ਕਿਹਾ ਕੋਈ ਗੱਲ ਨਹੀਂ, ਮੰਗਵਾ ਦਿਓ ਤੁਸੀਂ।
ਹੁਣ ਕਹਿੰਦੇ ਮੰਗਵਾ ਦਿੰਦੇ ਆ। ਮੈਂ ਕਿਹਾ ਚਲੋ ਮੰਗਵਾ ਦਿਓ ਫਿਰ। ਮੈਂ ਕਿਹਾ ਕੋਈ ਨਹੀਂ, ਲੈ ਜਾਓ।
ਆ ਮੈਂ ਮੈਂ ਅਸੀਂ ਹੋਰ ਕਿਤੇ ਲੈ ਜਾਈਏ, ਅਗਲਾ ਵਿਚਾਰਾ ਮੰਗਵਾ ਕੇ ਉਹਦਾ ਉਹਦੇ ਕੋਲ ਨੰਬਰ ਵੀ ਹੈਗਾ ਮੇਰਾ, ਬੁਰੇ ਲੱਗੀਦਾ ਉਹਨੇ।
ਉਹ ਨਹੀਂ ਉਹ ਨਹੀਂ ਨਹੀਂ ਇਹ ਮੈਂ ਨਹੀਂ ਬੁਰੇ ਲੱਗੀਦਾ, ਮੈਂ ਤਾਂ ਕਰਕੇ।
ਤੇ ਆ ਡੈਡੀ ਹੁਣਾਂ ਤੋਰੀਆਂ ਦੇ ਦਿੱਤੀਆਂ ਤੇ ਮਿਰਚਾਂ ਦੇ ਦਿੱਤੀਆਂ ਆ, ਚੰਗਾ ਭਾਰਾ ਕੰਮ ਹੋ ਗਿਆ। ਲੈ ਜਾਓ ਨਾ ਸ਼ਿੱਕੂ ਦੀ
ਨਹੀਂ ਨਹੀਂ, ਠੀਕ ਹੈ।
ਉਹ ਜਨਾਨੀਆਂ ਕਿਤੇ ਪੱਬ ਦਾ ਜਾਣ ਦਿੰਦੀ ਤੇ ਬਹਿ ਕੇ ਜਾਣਾ ਉਹ ਤੇ ਬੁਰਾ।
ਮੈਂ ਸੰਦਿਆ ਆ ਕੇ। ਭਾਜੀ ਨੇ ਆਹ ਵਾਲਾ ਫੋਨ ਲਿਆ ਵਾ, ਐਸ ਐਕਸ ਮੈਕਸ ਬਣੀ, ਐਸ ਪਤਾ ਨਹੀਂ ਐਸ ਐਕਸ ਮਖਣੀ ਮੈਕਸ ਇਦਾਂ ਕਰਕੇ ਨਾਮ, ਇਹਦਾ ਨਾਮ ਬੜਾ ਔਖਾ ਤੇ ਵਧੀਆ ਚੱਲੀ ਜਾਂਦਾ ਯਾਰ ਉਦਾਂ ਸਹੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਮੈਂ ਉਮੀਦ ਕਰਦਾ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਤੁਹਾਨੂੰ ਭਾਜੀ ਹੁਣੀ ਚੱਲੇ ਨੇ ਆਪਣੇ ਘਰ ਵਾਪਸ। ਤੇ ਉਧਰੋਂ ਦੂਸਰੀ ਗੱਲ ਇਹ ਆ, ਮੰਮੀ ਜੀ ਨੂੰ ਅੱਜ ਦਿੰਦੇ ਆ ਸਰਪ੍ਰਾਈਜ਼, ਤੇ ਤੁਹਾਨੂੰ ਸਾਰੇ ਜਾਣਿਆਂ ਨੂੰ ਬੜੀ ਜਾਣ ਕੇ ਖੁਸ਼ੀ ਹੋਊਗੀ ਜਿਹੜੇ ਮੈਨੂੰ ਗੱਲਾਂ ਕਰਦੇ ਨੇ ਵੀ ਤੂੰ ਆਪਣੀ ਭੈਣ ਨੂੰ ਕੁਛ ਦਿੰਦਾ ਨਹੀਂ। ਜੇ ਕਹਿੰਦਾ ਮੈਂ ਹਰ ਇੱਕ ਚੀਜ਼ ਸ਼ੋਅ ਨਹੀਂ, ਆਹ ਵੀ ਚੀਜ਼ ਮੈਂ ਸ਼ੋਅ ਨਹੀਂ ਕਰਨੀ, ਬਿਲਕੁਲ ਨਹੀਂ ਕਰਨੀ। ਇਹ ਸਿਰਫ ਨਾ ਤੁਸੀਂ ਮਜ਼ਬੂਤ ਆਪਣਾ ਮਜਬੂਰ ਕਰ ਦਿੰਦੇ ਇਸ ਕਰਕੇ। ਤੇ ਮੈਂ ਹਰਫਤਿਹ ਵਾਸਤੇ ਸੋਨੇ ਦਾ ਕੜਾ ਬਣਾਇਆ ਵਾ ਛੋਟਾ, ਤੇ ਮੈਂ ਚੱਲਿਆ ਵਾਂ ਲੈਣ ਵਾਸਤੇ। ਜੇ ਸ਼ੌਪ 'ਤੇ ਮਿਲ ਗਿਆ ਵੀਰ ਤੇ ਅੱਜ ਬਣ ਤੇ ਪਰਸੋਂ ਦਾ ਗਿਆ ਆ, ਫਿਰ ਸੰਦੀਪ ਨੂੰ ਆਪਣਾ ਇੱਕ ਦੋ ਦਿਨ ਵਾਸਤੇ ਉੱਥੇ ਛੱਡਣ ਵਾਸਤੇ ਚਲਾ ਗਿਆ, ਤੇ ਹੁਣ ਮੈਂ ਚੱਲਿਆ ਉਹ ਲੈ ਆਵਾਂ, ਨਾਲੇ ਤੁਹਾਨੂੰ ਭਾਜੀ ਉਹਨਾਂ ਨੂੰ ਬੱਸ ਸਟੈਂਡ ਛੱਡ ਆਵਾਂ ਮੈਂ। ਇਹਦਾ ਕਰ ਲਈਏ ਆਪਾਂ। ਲੈ ਵੀ ਭਾਜੀ ਹੁਣੀ ਚੱਲੇ ਨੇ।
ਠੀਕ ਹੈ ਨਾ।
ਯਾਰ ਹੁਣ ਸੰਦੀਪ ਵੀ ਗਈ ਤੇ ਹਰਗੁਣ ਵੀ ਗਈ, ਤੇ ਅਸੀਂ ਹੁਣ ਡਾਵਾਂ ਡੋਲ ਹੋਣਾ ਆ।
ਹਾਂ ਹਾਂ
ਕੁੜੀ ਦਾ ਕਿਸੇ ਦਾ ਵਿਆਹ ਵਾ ਤੇ ਉਹਦੇ ਪੈਸੇ ਰਹਿੰਦੇ ਸੀ, ਉਹਦੀ ਮੰਮੀ ਤੇ ਕੰਮ ਕਰਦੀ ਸੀ, ਤੇ ਮੈਂ ਕਿਹਾ ਅਸੀਂ ਘਰ ਜਾ ਕੇ ਦੇ ਕੇ ਆਉਂਦੇ ਹਾਂ, ਉਹ ਪਰਸੋਂ ਵਿਆਹ ਵਾ।
ਠੀਕ। ਨਹੀਂ ਨਹੀਂ ਦੇ।
ਤੇ ਆਈ ਸੀ ਉਹਨੇ ਘਲਾਈ ਇੱਕ ਜਨਾਨੀ ਵੀ ਪੈਸੇ, ਅਸੀਂ ਆਖਿਆ ਅਸੀਂ ਉਹਨਾਂ ਨੂੰ, ਮੈਂ ਤੇ ਪਹਿਲਾਂ ਸੋਚਣ ਡਿਆ ਹਾਂ ਅੱਬਲ ਤੇ ਅਸੀਂ ਕੱਲ੍ਹ ਜਾਣਾ ਸੀ, ਨਹੀਂ ਤੇ ਹੁਣ ਤੇਰੇ ਕਰਕੇ ਨਹੀਂ ਗਏ, ਨਹੀਂ ਤੇ ਅਸੀਂ ਚੱਲ ਜਾਣਾ।
ਹਾਂਜੀ। ਹਾਂ, ਨਹੀਂ ਨਹੀਂ, ਠੀਕ ਹੈ।
ਮੈਂ ਕਿਹਾ ਦੇ ਕੇ ਆਉਂਦੇ ਘਰ ਉਹਨਾਂ ਦੇ ਯਾਰ, ਏਦਾਂ ਵੀ
ਨਹੀਂ ਨਹੀਂ ਕੋਈ ਗੱਲ ਨਹੀਂ,
ਨਹੀਂ ਨਹੀਂ
ਉਹਨਾਂ ਦੇ ਰਹਿੰਦੇ ਸੀ ਯਾਰ, ਕੰਮ ਦੇ
ਵਿਆਹ ਵਾ ਤੇ
ਨਹੀਂ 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 ਚਾਹੀਦਾ, ਨਹੀਂ ਨਹੀਂ ਨਹੀਂ, ਚਾਹੀਦਾ ਚਾਹੀਦਾ ਚਲੋ ਵਧੀਆ ਵਧੀਆ
ਵੀ ਰਹਿੰਦੇ ਸੀ ਨਾਲੇ। ਹਾਂ
ਲੈਣਾ ਦੇਣਾ।
ਵਧੀਆ ਏਦਾਂ ਹੀ।
ਮੈਂ ਉਹਦੇ ਵਿਚਾਰੀ ਦੇ ਕੰਮ ਆ ਜਾਣਗੇ।
ਚਲੋ ਮਹਾਰਾਜ ਹੋਰ ਸਭ ਦਾ ਸੁੱਖ।
ਮੋਪੜ ਤੇ ਚਲੇ ਜਾਂਦੇ ਆ, ਕਿਉਂਕਿ ਮੈਂ ਥੋੜਾ ਉੱਧਰ ਅੱਗੇ ਵੀ ਜਾਣਾ, ਕੰਮ ਜਾਣਾ ਆ ਵੀ। ਤੇ ਚਲੋ ਜੀ ਚੱਲੀਏ ਚੱਲੀਏ ਮਹਾਰਾਜ।
ਚਲੋ ਜੀ।
ਹੋਰ ਕੋਈ ਚੀਜ਼ ਰਹਿੰਦੀ? ਸੱਚ ਫੋਨ ਫੜ ਲਿਆ ਦੂਜਾ?
ਫੋਨ ਆਉਣਾ ਜੀ, ਫੜ ਲਿਆ।
ਮੈਂ ਉਹ ਤੇ ਮੇਨ ਆ।
ਹਾਂਜੀ, ਫੜ ਲਿਆ। ਉਹ ਉਹ ਤੇ ਮੇਨ ਲੈਣਾ ਹੈ ਜਿਹੜਾ, ਉਹ ਇੱਥੇ ਛੱਡ ਚੱਲੇ। ਨਹੀਂ ਨਹੀਂ, ਫੜ।
ਤੁਹਾਨੂੰ ਭਾਜੀ ਨੂੰ ਲਾ ਦਿੱਤਾ ਆ ਬੱਸ ਸਟੈਂਡ ਤੇ ਹੁਣ ਮੈਂ ਚੱਲਿਆ ਆ ਇੱਧਰ ਸ਼ੇਰਾਂ ਵਾਲੇ ਦਰਵਾਜ਼ੇ ਦੇ ਅੰਦਰ। ਉੱਧਰ ਅੱਜ ਦੇਖ ਲਓ ਸਾਰੇ ਜਣੇ, ਕੰਧ ਸਾਹਿਬ ਦਾ ਕਰਕੇ ਨਾ ਬਹੁਤ ਜ਼ਿਆਦਾ ਰਸ਼ ਆ ਬਾਬਾ ਜੀ ਦਾ ਵਿਆਹ ਕਰਕੇ, ਕਿਉਂਕਿ ਉਧਰਲੀ ਸਾਈਡ ਵੱਲ ਮੈਂ ਗਿਆ ਸ਼ੇਰਾਂ ਵਾਲੇ ਦਰਵਾਜ਼ੇ ਵੱਲ, ਤੇ ਬਹੁਤ ਸੰਗਤ ਜਾਣ ਦੀ ਪੈਦਲ, ਤੇ ਕਾਫੀ ਚਿਰ ਦਾ ਤੁਰਿਆ ਮਹਾਂ ਕਦੇ ਬਾਹਰ ਨਿਕਲਿਆ ਉੱਥੋਂ ਰੋਡ ਤੋਂ, ਕਿਉਂਕਿ ਉਹ ਰੋਡ ਤੇ ਹੌਲੀ ਹੌਲੀ ਆਉਣਾ ਪੈਂਦਾ ਆ। ਲੈ ਵੀ ਉਧਰ ਪੰਘੂੜੇ ਲੱਗ ਗਏ ਜੀ, ਮੇਨ ਵੱਡਾ ਚੰਡੋਲ ਲੱਗਾ ਉੱਪਰਲੀ ਸਾਈਡ, ਤੇ ਇੱਧਰ ਬੇੜੀ ਲੱਗ ਜਾਣੀ ਵੱਡੀ ਹੁਣ। ਆਹ ਸੱਤ ਲੀਟਰ ਦੇ ਵੇਖੋ ਕਿੱਥੇ ਤੱਕ ਆ ਗਈਆਂ ਦੁਕਾਨਾਂ, ਹੁਣ ਫੁਹਾਰਾ ਚੌਂਕ ਤੱਕ ਆ ਗਈਆਂ। ਉਹ ਬੇੜੀ ਲੱਗਣੀ ਸਾਹਮਣੇ। ਹੁਣ ਵੇਖਿਓ ਮਾਰਕੀਟ ਵੇਖਿਓ ਕਿੱਥੇ ਤੱਕ ਲੱਗ ਗਈ ਜੀ, ਚੈੱਕ ਕਰਿਓ। ਮੈਂ ਕੋਈ ਉਹ ਇਹ ਜਿੰਨੀ ਮਗਰ ਛੱਡਿਆ ਇੰਨੀ ਅੱਗੇ ਅਜੇ। ਫੇਰ ਲਾਉਣ ਪੂਰਾ ਭਰ ਜਾਂਦਾ ਬਾਜ਼ਾਰ ਹੁਣ ਤੇ ਵੈਸੇ। ਹੁਣ ਸੰਦੀਪ ਅੰਮ੍ਰਿਤਸਰ ਜਾ ਵੜੀ, ਹੁਣ ਮੇਲਾ ਵੇਖਣ ਦਾ ਫਾਇਦਾ ਹੀ ਆ, ਤੇ ਅੰਮ੍ਰਿਤਸਰ ਚਲ ਗਈ ਉਹ। ਅਸਲ 'ਚ ਬੋਰ ਹੋ ਗਈ ਮੈਨੂੰ ਲੱਗਦਾ ਉਹ ਮੇਲਾ ਵੇਖ ਵੇਖ। ਕਿੰਨੀਆਂ ਦੁਕਾਨਾਂ ਲੱਗੀਆਂ ਹੁਣ। ਮੈਂ ਹੁਣੇ ਖੋਲਿਆ ਜਿੰਦਰਾ, ਡੈਡੀ ਹੋਣਾ ਜਿੰਦਰਾ ਵੇਖੋ ਕਿੱਡਾ ਤਗੜਾ ਮਾਰਿਆ ਆ, ਤਾਂ ਮੁੱਕੀ ਮਾਰ ਕੇ ਤੋੜ ਦੇਣਾ ਕਿਸੇ ਨੇ। ਉਹ ਉਹਦਾ ਵੱਡਾ ਜਿੰਦਰਾ ਲੈਣ ਵਾਸਤੇ ਗਏ ਨਵਾਂ, ਤਾਂ ਇਹਨੂੰ ਮਾੜਾ ਜਿਹਾ ਮਾਰਤਾ। ਮੰਮੀ ਗਏ ਹੋਏ ਆ ਬਾਹਰ ਨੂੰ, ਤੇ ਜਦੋਂ ਵੀ ਉਹ ਆਉਂਦੇ ਆ ਤੇ ਮੰਮੀ ਨੇ ਬਹੁਤ ਜ਼ਿਆਦਾ ਖੁਸ਼ ਹੋਣਾ ਅੱਜ। ਮੈਨੂੰ ਮੈਂ ਪੱਕੀ ਗੱਲ ਹੈ ਅੱਜ ਮੰਮੀ ਬਹੁਤ ਜ਼ਿਆਦਾ ਖੁਸ਼ ਹੋਣਗੇ। ਤੇ ਦੋਹਤਾ ਹੀ ਲੱਗਦਾ ਨਾ ਮੰਮੀ ਦਾ, ਹਾਂ ਦੋਹਤਾ। ਤੇ ਦੋਹਤੇ ਵਾਸਤੇ ਸਮਾਨ ਆ ਆਪਣਾ ਕੜਾ ਆਇਆ ਵਾ, ਤੇ ਇਹ ਕੜਾ ਉਦੋਂ ਗਿਫਟ ਕਰਨਾ ਆ ਜਦੋਂ ਮਤਲਬ ਕਿਰਨ ਦੀਦੀ ਹੋਣਾ ਨੂੰ, ਜਦੋਂ ਉਹਨਾਂ ਨੇ ਨੀ ਕਿਰਨ ਦੀਦੀ ਹੋਣਾ ਨੇ ਫੰਕਸ਼ਨ ਕਰਨਾ ਨਾ ਕਾਕੇ ਦਾ, ਇਹਨਾਂ ਨੇ ਸ਼ਾਇਦ ਲੋਹੜੀ ਦੇ ਲਾਗੇ ਚਾਗੇ ਕਰਨਾ ਹੈ ਫੰਕਸ਼ਨ, ਉਸ ਤੋਂ ਸ਼ਾਇਦ ਹਫ਼ਤਾ ਪਹਿਲਾਂ ਕਰਨ ਜਾਂ ਹਫ਼ਤਾ ਬਾਅਦ 'ਚ, ਤੇ ਉਦੋਂ ਫਿਰ ਮਤਲਬ ਇਹ ਕੱਪੜਿਆਂ ਦੇ ਨਾਲ ਲਾ ਕੇ ਆਪਾਂ ਕੜਾ ਜਿਹੜਾ ਉਦੋਂ ਦੇਵਾਂਗੇ, ਉਸ ਤੋਂ ਪਹਿਲਾਂ ਨਹੀਂ ਅਜੇ। ਲੈ ਵੀ ਮਾਤਾ ਤੇ ਬਾਪੂ ਆ ਗਏ ਆ ਤੇ ਮੈਂ ਡਿੱਕਣ ਡਿਆ। ਮੰਮੀ ਠੀਕ ਨਹੀਂ, ਮੰਮੀ ਰੋਣ ਡਈ, ਪਰ ਮੈਂ ਚਲੋ ਉਹਨਾਂ ਦੇ ਸਾਹਮਣੇ ਮਾਤਾ ਸਾਹਮਣੇ ਰੋਂਦਾ ਨਹੀਂ ਹੈਗਾ, ਕਿਉਂਕਿ ਮੰਮੀ ਦੇ ਪੇਟ 'ਚ ਦਰਦ ਫੇਰ ਉਵੇਂ ਹੀ ਹੋਣ ਡਈ ਆ। ਤੇ ਮੰਨਦੇ ਯਾਰ ਪਤਾ ਨਹੀਂ ਕੀ ਗੱਲ, ਮਾਤਾ ਦੇ ਸਾਰੇ ਟੈਸਟ ਕਰਾਤੇ, ਮਾਤਾ ਦੇ ਬਿਲਕੁਲ ਸਾਰੇ ਟੈਸਟ ਨਾਰਮਲ ਵਾ, ਕੋਈ ਪ੍ਰੋਬਲਮ ਨਹੀਂ ਹੈਗੀ ਮਾਤਾ ਨੂੰ। ਪਤਾ ਨਹੀਂ ਯਾਰ ਕੀ ਚੱਕਰ, ਮਾਤਾ ਠੀਕ ਨਹੀਂ ਹੋਣ ਡਈ। ਹੁਣ ਤੇ ਤੁਸੀਂ ਹਿਸਾਬ ਨਾਲ ਮੈਂ ਤੇ ਕੈਂਸਰ ਦੇ ਵੀ ਟੈਸਟ ਹੋਣ ਵਾਸਤੇ ਦੇ ਤੇ, ਚਲੋ ਮਹਾਰਾਜ ਕਿਰਪਾ ਰੱਖੇ ਮੰਮੀ ਨੂੰ ਕੁਛ ਨਾ ਹੋਵੇ, ਪਰ ਫਿਰ ਵੀ ਚਲੋ ਉਹ ਚੀਜ਼ ਦਾ ਜਿਹੜਾ ਸ਼ੱਕ ਆ ਨਾ, ਮੈਂ ਕਿਹਾ ਉਹ ਵੀ ਕਲੀਅਰ ਕਰਨਾ ਹੈ ਜੋ ਮਰਜ਼ੀ ਹੋ ਜੇ। ਮੈਂ ਉਹ ਵੀ ਹਿਸਾਬ ਨਾਲ ਟੈਸਟ ਕਰਨ ਵਾਸਤੇ ਦੇ ਤੇ ਆ। ਤੇ ਮੰਮੀ ਆ ਵੇਖਿਓ ਰੋਣ ਡਈ, ਮੈਂ ਉਹਨੂੰ ਫੀਲ ਨਹੀਂ ਹੋਣ ਦੇਣਾ, ਹੁਣ ਹੋਰ ਕੋਈ ਗੱਲ ਛੇੜ ਲੈਣੀ। ਆਜੋ ਆਜੋ ਬਹਿ ਜਾਓ।
ਆਵੇ ਬੁਲਾਉਣ ਡਈ, ਮੈਂ ਕਹਿਣ ਡਈ ਹੈਲੋ।
ਹੈਂ?
ਐਮ ਐਮ ਜੀ ਬੁਲਾਉਣ ਡਈ, ਕਹਿਣ ਡਈ ਵੀ ਹੈਲੋ।
ਮੰਜੇ ਨੂੰ ਆਂਦੀ
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਮਾਸੀ ਦਾ ਫੋਨ ਆ ਗਿਆ ਜੀ ਮੰਮੀ ਨੂੰ, ਤੇ ਮੈਂ ਮੰਮੀ ਨੂੰ ਕਹਿਣ ਡਿਆ ਭਾਵੇਂ ਮਾਸੀ ਵਲੌਗ ਵੇਖਣੀ, ਮੰਮੀ ਨੇ ਕਹਿਣਾ, ਮੈਂ ਕਿਹਾ ਮੰਮੀ ਜੀ ਜਾ ਕੇ ਗੱਲ ਕਰ ਲੈ, ਮੈਂ ਹੁਣ ਤੇ ਦੁੱਖ ਸੁੱਖ ਆਪਾਂ ਫੋਲਣ ਦੇ ਦੋਵੇਂ ਜਣੇ, ਤੇ ਮਾਸੀ ਜੀ ਗੁੱਸਾ ਨਾ ਕਰਿਓ ਭਾਈ, ਕਿ ਨਹੀਂ ਵੀ ਹਨਾ।
ਆਹੋ।
ਤੇ ਮੰਮੀ, ਮੈਂ ਤਾਂ ਮੰਮੀ ਗੱਲ ਕਰਨ ਡੇ ਆ, ਅਸੀਂ ਗੱਲਾਂ ਇਹ ਕਰਨ ਡੇ ਸੀਗੇ ਵੀ ਮੰਮੀ ਕਹਿੰਦੀ ਤੇਰੇ ਪੈਸੇ ਫਜ਼ੂਲ ਜਾਈ ਜਾਂਦੇ, ਮੈਨੂੰ ਅਰਮਾਨ ਨਹੀਂ ਆਉਣ ਡਿਆ ਜਾਂ ਕਿੱਦਾਂ ਕਿੱਦਾਂ। ਮੈਂ ਮੰਮੀ ਮੈਂ ਮੇਰੇ ਮੂੰਹ ਚੋਂ ਅੱਜ ਤੱਕ ਵੀ ਜਾਂ ਦੱਸ ਮੈਨੂੰ ਇੰਨੀ ਗੱਲ ਇਹ ਵੀ ਮੈਂ ਕਿਹੜੇ ਵੇਲੇ ਕਿਹਾ ਵੀ ਮੰਮੀ ਮੈਂ ਤੇਰੇ ਤੇ ਇੰਨਾ ਪੈਸਾ ਲਾਤਾ, ਤੈਨੂੰ ਅਰਮਾਨ ਨਹੀਂ ਆਇਆ। ਮੈਂ ਕਿਹਾ ਮੈਂ ਤਾਂ ਕਦੀ ਵੀ ਨਹੀਂ ਕਹਿੰਦਾ, ਮੈਂ ਤਾਂ ਹੁਣ ਵੀ ਕਹਿੰਦਾ ਵੀ ਹੁਣ ਜਿਹੜੇ ਡਾਕਟਰ ਕੋਲ ਦੱਸ ਕੇ ਕੋਈ ਡਾਕਟਰ ਤੈਨੂੰ ਕੋਈ ਦੱਸ ਪਾਉਂਦਾ ਮੈਨੂੰ ਦੱਸ, ਚਾਹੇ ਉੱਥੇ ਵੀਹ ਲੱਗ ਜੇ, ਚਾਹੇ ਉੱਥੇ ਤੀਹ ਹਜ਼ਾਰ ਲੱਗ ਜੇ, ਚਾਹੇ ਉੱਥੇ ਪੰਜਾਹ ਹਜ਼ਾਰ ਲੱਗ ਜੇ, ਮੈਂ ਨਹੀਂ ਭੱਜਦਾ, ਮੈਂ ਕਦੀ ਨਹੀਂ ਭੱਜਿਆ ਦਵਾਈ ਦਾਰੂ ਤੋਂ। ਡੈਡੀ ਨੂੰ, ਮੈਨੂੰ ਕੁਛ ਹੋਵੇ, ਸੰਦੀਪ ਨੂੰ, ਕਿਸੇ ਨੂੰ ਵੀ ਕੁਛ ਹੋਵੇ, ਮੰਨ ਲਓ ਹਰਗੁਣ ਤੱਕ ਵੀ, ਮੈਂ ਕਦੀ ਨਹੀਂ ਭੱਜਿਆ। ਅਜੇ ਕੀ ਆ ਦੀ ਮੈਂ ਇੱਥੋਂ ਤੱਕ ਵੀ ਆਪਣਾ ਢਿੱਡ ਨੂੰ ਗੰਢ ਦੇ ਲੈਂਦਾ, ਮੈਂ ਜੂਸ ਤੱਕ ਨਹੀਂ ਬਾਹਰ ਪੀਂਦਾ। ਮੈਂ ਕਹਿੰਦਾ ਨਹੀਂ ਯਾਰ, ਮੰਮੀ ਡੈਡੀ ਹੋਣੀ ਬਸ ਉਹ ਉਹ ਜ਼ਰੂਰੀ ਹੈ ਨਾਲ ਦੀ ਹੈ ਨਾ ਹਰਗੁਣ, ਇਹ ਬਸ ਪਰਿਵਾਰ ਜਿੰਦਾ ਰਵੇ ਵੀ, ਠੀਕ ਨਹੀਂ, ਰਲ ਮਿਲ ਕੇ ਪਰਿਵਾਰ ਦੇ ਨਾਲ ਹੀ ਮੈਂ ਕਮਾਈ ਕਰਦਾ ਹਾਂ। ਮੈਂ ਮੈਂ ਇਕੱਲਾ ਕਿੱਥੋਂ ਵਲੌਗ ਬਣਾ ਲੈਣਾ, ਕੀ ਕਰ ਲੈਣਾ, ਪਰਿਵਾਰ ਦੇ ਨਾਲ ਕਮਾਈ ਮੈਂ ਕਰਦਾ ਸਾਰੀ, ਤੇ ਜੇ ਪਰਿਵਾਰ ਹੀ ਤਰਲੇ ਲਵੇ ਤੇ ਫਿਰ ਤੇ ਮਾੜੀ ਗੱਲ ਆ ਨਾ।
ਹੂੰ। ਹੂੰ।
ਤੇ
ਮੈਂ ਕੀ ਨਾਲ ਇਹਦਾ ਨਾ ਦੁੱਖ ਨੂੰ ਮਹਿਸੂਸ ਨਹੀਂ ਹੋਣ ਦਿੰਦੀ ਹੈਗੀ। ਮੈਂ ਤੁਹਾਡੇ ਮੂੰਹ ਵੱਲ ਵੇਖਨੀ ਵੀ ਮੈਂ ਚੌਵੀ ਘੰਟੇ ਹਾਏ ਹਾਏ ਕਰਦੀ ਰਵਾਂ, ਪਰ ਲੋਕ ਵੀ ਕਹਿੰਦੇ ਹੋਣੇ ਆ ਵੀ ਇਹ ਚੰਗੀ ਭਲੀ ਤੁਰੀ ਤੇ ਫਿਰਦੀ ਆ, ਪਰ ਮੈਂ ਆਪਣੇ ਬੱਚਿਆਂ ਦਾ ਕਰਕੇ ਕੀ ਨਾਲ ਦਾ ਸੰਦੀਪ ਦਾ ਕਰਕੇ ਵੀ ਵੀ ਚਲੋ ਉਹ ਆਖੇ ਨਾ ਮੇਰੇ ਨਾਲ ਤੁਰਦੀ ਨਹੀਂ ਆ, ਪਰ ਮੈਨੂੰ ਤੁਰਨਾ ਪੈਂਦਾ ਧੀ ਦੇ ਨਾਲ ਵੀ, ਨੂੰਹ ਦੇ ਨਾਲ ਵੀ, ਪਰ ਜਦੋਂ ਅੰਦਰ ਜਿੰਨੀ ਮੈਂ ਦੁਖੀ ਮੈਨੂੰ ਪਤਾ।
ਚਲੋ ਕੋਈ ਨਹੀਂ, ਰੋਈਦਾ ਥੋੜ੍ਹੀ ਹੁੰਦਾ, ਰੋਈਦਾ ਨਹੀਂ ਹੁੰਦਾ ਵੀ ਮਾਤਾ।
ਮੈਂ ਬੱਚਿਆਂ ਨੇ ਮੇਰੇ ਨਾਲ ਹੀ ਜਾਣਾ ਵਾ।
ਨਹੀਂ, ਉਹ ਤੇ ਗੱਲ ਸਹੀ ਹੈ। ਚਲੋ ਕੋਈ ਨਹੀਂ, ਟੈਨਸ਼ਨ ਨਹੀਂ ਲਈਦੀ ਮੰਮੀ, ਜ਼ਿੰਦਗੀ 'ਚ ਬਾਅਦ ਘਾਟ ਹੁੰਦੀ ਰਹਿੰਦੀ। ਅਰਮਾਨ ਆਇਆ ਨਾ, ਕੋਈ ਚੱਕਰ ਵਾਲੀ ਗੱਲ ਨਹੀਂ, ਨਾ ਆਇਆ ਤਾਂ ਮੈਂ ਹੋਰ ਕੋਈ ਚੰਗਾ ਡਾਕਟਰ ਹੋਰ ਵੇਖਦਾ। ਉੱਦਾਂ ਵੈਸੇ ਤੁਸੀਂ ਮੰਨਦੇ, ਮੈਂ ਐਮ ਬੀ ਬੀ ਐਸ ਡਾਕਟਰ ਕੋਲ ਸਾਰੇ ਕਿਤੇ ਦਵਾਈ ਲਿਆਂਦੀ, ਮੰਮੀ ਨੂੰ ਅਰਮਾਨ ਨਹੀਂ ਆਇਆ ਵੀ, ਤੇ ਕੋਈ ਨਹੀਂ ਹੋਰ ਦੇਖਦੇ ਕੋਈ ਡਾਕਟਰ ਸਪੈਸ਼ਲ ਦੇਖਦੇ ਹਾਂ, ਕੋਈ ਅੰਮ੍ਰਿਤਸਰੋਂ ਲੈ ਆਉਂਦੇ, ਕੋਈ ਚੰਗਾ ਡਾਕਟਰ ਦੇਖਦੇ ਹਾਂ। ਅੰਮ੍ਰਿਤਸਰੋਂ ਉੱਦਾਂ ਵੀ ਮੰਮੀ ਦੇ ਮੋਢੇ ਦੀ ਦਵਾਈ ਲਈ ਤੇ ਮੰਮੀ ਦਾ ਮੋਢਾ ਠੀਕ ਹੋ ਗਿਆ ਹਨਾ। ਮੰਮੀ ਅੰਮ੍ਰਿਤਸਰੋਂ ਆਏ ਨਾ, ਤੇ ਹੁਣ ਇੱਥੋਂ ਪੇਟ ਦੀ ਵੀ ਦਵਾਈ ਅੰਮ੍ਰਿਤਸਰੋਂ ਲੈ ਲੈਂਦੇ ਹਾਂ, ਬਸ ਟੈਸਟ ਆ ਲੈਂਦੇ, ਫਿਰ ਅੰਮ੍ਰਿਤਸਰੋਂ ਦੇਖਦੇ, ਠੀਕ ਹੈ।
ਹੂੰ, ਅੰਮ੍ਰਿਤਸਰ ਹੋਇਆ ਇੱਥੇ ਬੜੇ ਥਾਵਾਂ ਤੇ ਵੇਖ।
ਮੈਨੂੰ ਤੇ ਅੱਜ ਰਾਹ ਹੀ ਨਹੀਂ ਲੱਭਣ ਡਿਆ ਵੀ ਕਿੱਥੇ ਆ। ਮੈਂ ਵੀ ਘਰੇ ਆ ਕੇ ਮੈਂ ਤੇ ਮੰਮੀ ਤੇ ਡੈਡੀ ਦੀ ਵੇਟ ਕਰਨ ਲੱਗ ਪਏ ਅਸੀਂ। ਡੈਡੀ ਚਲੇ ਗਏ ਪਲਾਟ ਦੇ ਵਿੱਚ ਤੇ ਮੈਂ ਗਿਆ ਸੀ ਮੰਮੀ ਜੀ ਦੇ ਨਾਲ ਦਵਾਈ ਲੈਣ ਵਾਸਤੇ, ਤੇ ਆ ਗਏ ਹੁਣ ਆਪਾਂ, ਤੇ ਹੁਣ ਦਿਖਾਉਂਦੇ ਆ ਡੈਡੀ ਨੂੰ। ਫਿਲਹਾਲ ਅਜੇ ਡੈਡੀ ਵੀ ਨਹੀਂ ਤੇ ਮੰਮੀ ਆ ਗਏ। ਹਾਂਜੀ, ਆ ਗਏ ਜੀ ਮਹਾਰਾਜ। ਲੈ ਵੀ ਆ ਗਏ ਹੁਣ ਘਰ। ਤੇ ਹੁਣ ਮੰਮੀ ਕਿੱਦਾਂ ਫਰਕ ਆ?
ਪਰ
ਚੱਕਰ ਆਉਣ ਡੇ? ਗੱਲ ਕਰ, ਚੱਕਰ ਹਟਾ ਦਈਏ। ਲੈ ਮੇਰੇ ਕੋਲ ਇੱਕ ਜੜੀ ਬੂਟੀ ਹੈਗੀ ਹੈਗੀ। ਸਹੀ ਗੱਲ ਹੈ, ਦਵਾਈ ਹੈਗੀ ਮੇਰੇ ਕੋਲ ਦਵਾਈ। ਸਹੀ ਗੱਲ, ਮੈਂ ਦਵਾਈ ਲਿਆਂਦੀ ਹੈਗੀ, ਦਵਾਈ ਆਲਾ ਬਾਊ।
ਇਹ ਕਦੋਂ ਖਾਣਾ?
ਸੱਚੀ ਗੱਲ, ਤੈਨੂੰ ਜੇ ਨਾ ਫਰਕ ਪਊਗਾ ਤਾਂ ਤੂੰ ਫੇਰ ਗੱਲ ਕਰੀਂ।
ਕੀ ਸਾਨੂੰ
ਦਵਾਈ ਆ ਲੈ। ਪਿਆ ਫਰਕ ਦਵਾਈ ਨਾਲ?
ਹੂੰ।
ਵਧੀਆ,
ਉੱਚੀ ਬੋਲੋ।
ਵਧੀਆ ਵਧੀਆ।
ਬਹੁਤ ਵਧੀਆ, ਬਹੁਤ ਵਧੀਆ। ਲੱਖ ਲੱਖ ਮੁਬਾਰਕ, ਵਧਾਈਆਂ। ਬਹੁਤ ਤਿੱਖਾ ਬੜਾ ਕੰਡਾ,
ਹੈਂ?
ਇਹ ਬੜੇ ਹਨਾ।
ਆਹ ਕੰਡੇ ਤਿੱਖੇ ਬੜੇ ਆ ਹਨਾ।
ਹਾਂ, ਕੰਡੇ ਤੇ ਤਿੱਖੇ ਆ ਯਾਰ। ਉਹ ਕਹਿੰਦਾ ਬਣਨਾ ਇਦਾਂ ਦਾ ਹੈ।
ਹੂੰ
ਉਹ ਕਹਿੰਦਾ ਇਵੇਂ ਦਾ ਹੁੰਦਾ ਬਣਨਾ, ਐਵੇਂ ਹੀ, ਕੰਡਿਆਂ ਕੋਲ ਵਾਲਾ ਨਹੀਂ।
ਹੂੰ, ਬਹੁਤ ਵਧੀਆ।
ਹਾਂ, ਵਧੀਆ।
ਕਿ ਸਹੀ ਹੈ?
ਜਿੱਦਾਂ ਹੁਣ ਹਰਗੁਣ ਦਾ ਹੱਥ ਭਾਰਾ ਏਦਾਂ ਉਹਨਾਂ ਉਹਨਾਂ ਕੁ ਹੋ ਹੀ ਜਾਣਾ।
ਆਹੋ, ਜਿੱਡਾ ਹਰਗੁਣ ਦਾ ਹੱਥ ਵਾ, ਓਡਾ ਹੱਥ ਹੋਵੇ ਫੇਰ ਆਉਣਾ ਹੈ।
ਫਿਰ
ਉਹਨਾਂ ਚਲੋ ਉਦੋਂ ਤੱਕ ਉਹ
ਜੇ ਹਰ ਮਤਲਬ ਡੇਢ ਕੁ ਸਾਲ ਦਾ ਜਿੱਦਾਂ ਹੋਊ ਉਦੋਂ।
ਆਹੋ, ਉਦੋਂ ਤੱਕ ਫਰਕ ਪੈਣਾ ਹੀ ਉਹਨੂੰ।
ਹੂੰ, ਸਹੀ ਹੈ।
ਬਹੁਤ ਵਧੀਆ।
ਸਹੀ। ਵਧੀਆ।
ਲੱਖ ਲੱਖ ਕਰੋੜ ਕਰੋੜ ਅਰਬ ਅਰਬ ਖਰਬ ਖਰਬ ਵਧਾਈਆਂ, ਮੁਬਾਰਕ।
ਮੈਂ ਤਾਂ ਚੰਗੀ ਤਰ੍ਹਾਂ ਹਲੇ ਵਲੌਗ 'ਚ ਹੀ ਪ੍ਰੋਪਰ ਨਹੀਂ ਵਿਖਾਇਆ। ਖੋਲਿਆ ਮੰਮੀ ਨੇ। ਹੂੰ, ਹਲੇ ਉਹ ਕਹਿੰਦੇ ਡੱਬੀ ਮੈਂ ਵਧੀਆ ਵਾਲੀ ਦੇ ਦਾਂਗਾ ਵੀ ਥੋੜੀ ਜਿਹੜੀ ਆ ਜੀ। ਇਹ ਸੰਦੀਪ ਨੇ ਕਿਹਾ ਹੈਗਾ ਮੈਨੂੰ ਕਿ ਕਹਿੰਦੀ ਮੰਮੀ ਨੂੰ ਨਾ ਦੱਸੀ, ਬਣਾਉਂਦੇ ਸੀ। ਕਿੰਨੇ ਚਿਰ ਦਾ ਮਤਲਬ ਇਹ ਤੇ ਬਣੇ ਨੂੰ ਹੋ ਗਏ ਮੇਰੇ ਸਾਹ ਖਣੀ ਤਿੰਨ ਚਾਰ ਦਿਨ ਹੋ ਗਏ ਆ ਕਿ ਬਣੇ ਨੂੰ ਤਿੰਨ ਦਿਨ ਹੋ ਗਏ ਖਣੀ।
ਅੱਛਾ।
ਹੂੰ।
ਚਲੋ ਮਹਾਰਾਜ ਕਿਰਪਾ ਕੀਤੀ, ਬਹੁਤ ਵਧੀਆ, ਸਭ ਕੁਛ ਸੱਚੇ ਪਾਤਸ਼ਾਹ।
ਮਨ ਮੇ ਪਹਿਲਾ ਲੱਡੂ ਫੂਟਾ।
ਸੁੱਖ ਹੰਢਾਉਣਾ ਹੋਣਾ ਹਨਾ।
ਆ
ਕਦੋਂ ਕੁ ਦਾ ਬਣਨੇ ਨਿਕਲਾ?
ਹੋਈ ਗਏ, ਮੈਂ ਪੰਦਰਾਂ ਕੁ ਦਿਨ ਹੋ ਗਏ ਹੁਣ, ਵੀਹ ਦਿਨ।
ਹੂੰ।
ਆ ਪੰਦਰਾਂ ਕੁ ਦਿਨ ਹੋ ਗਏ।
ਚਲੋ।
ਲੈ ਵੀ ਕਈ ਜਣੇ ਪੁੱਛਦੇ ਹੁੰਦੇ ਫਿਰ ਇਹ ਕਿੱਥੋਂ ਲਏ ਕੱਪੜੇ ਜਾਂ ਕਿੱਦਾਂ ਆ। ਇਹ ਲਿਆ ਗਿਆਨੀ ਗਾਰਮੈਂਟਸ, ਛੇਹਰਟਾ ਰੋਡ ਤੇ ਆ ਉਹਨਾਂ ਦੇ ਹੈਗੇ ਕੰਟੈਕਟ ਨੰਬਰ ਇੱਕ ਦੋ ਤਿੰਨ, ਠੀਕ ਹੈ ਜੀ। ਤੇ ਦਿਖਾਉਣੇ ਹੁਣ ਕੱਪੜੇ ਤੇ ਪਰਸ। ਮੰਮੀ ਹਾਂ
ਉਹ ਇਹੋ ਜਿਹੀ ਉਹਦੀ ਚੁੰਨੀ ਨਹੀਂ ਹੈਗੀ ਮੈਨੂੰ ਘਰੇ ਚੁੰਨੀ ਨਹੀਂ ਪਈ। ਇਹ।
ਇਹ ਰੱਸੀਆਂ ਜੀ।
ਉਹ ਕਹਿ ਗਏ
ਆਹ
ਆ ਸਟੈਚੂ ਸਾਰੇ ਇੱਕ ਵਿੱਚ ਆ। ਇਹ ਇਕੱਠੀਆਂ ਹੋਈ ਥੱਲੋਂ ਇਦਾਂ ਹੀ, ਠੀਕ ਹੈ। ਆ ਵੀ ਆ ਇਹ ਚੀਜ਼ ਵਿੱਚ
ਆਹ ਰੱਸੀ,
ਇਹ ਇਹ ਜੁੜਨੀ ਵੀ ਨਹੀਂ, ਜਿੰਨੀ ਤਿਲਕਣੀ ਹੈਗੀ, ਜੁੜਨੀ ਜੜਨੀ ਕਿੱਦਾਂ ਕੀ ਹਿਸਾਬ ਕਿਤਾਬ।
ਆਹ ਰੱਸੀ ਨੂੰ ਕੀ ਕਰਨਾ?
ਇਹ ਲੱਕ ਨੂੰ ਬੰਨਣਾ ਹੁੰਦਾ ਜਿਹੜਾ। ਮੈਨੂੰ ਲੱਗਦਾ ਸਾਈਡ ਤੋਂ ਖੁੱਲਣਾ।
ਜ਼ਰੂਰ ਵਾ।
ਠੀਕ ਹੈ
ਹਾਂ, ਸੋਹਣਾ।
ਹਾਂ, ਵਧੀਆ ਨਾ ਪਰਸ।
ਹਾਂ, ਵਧੀਆ।
ਉਹ ਇਦਾਂ ਖੁੱਲਦਾ ਮੂੰਹ, ਇਹਨੂੰ ਐ ਨੱਪਣਾ ਤੇ ਐ ਪ੍ਰੈਸ ਕਰਕੇ, ਠੀਕ ਹੈ।
ਫੜੂਗੀ ਤਾਂ ਹੀ ਆ ਨਾ। ਬੜੀ ਵੱਡੀ
ਫੜਦੀ ਤੇ ਹੈ ਨਹੀਂ ਆ ਤਾਂ ਹੀ।
ਫੜੇ ਤਾਂ ਵਾ ਨਾ। ਹੈਂ, ਪਰਸ ਤੇ ਹੈ।
ਸਹੀ ਗੱਲ, ਸਹੀ। ਮੈਂ ਇੱਕੋ ਗੱਲ ਹੈ ਜਿਹੜੀ ਮੈਂ ਪੈਸੇ ਨਹੀਂ ਪਾਏ ਵਿੱਚ।
ਪਨੀਰ ਲਾ ਦੇ।
ਸਹੀ ਹੈ।
ਹਾਂ, ਇਹ ਵਧੀਆ ਜੇ ਪਰਸ,
ਮੈਂ ਕਿਹਾ ਸੁੱਖ ਹੰਢਾਉਣਾ ਹੋਵੇ ਅਕਾਲ ਪੁਰਖ।
ਪਰ ਉਹਨੇ ਫੜਨਾ ਤਾਂ ਹੈ ਨਹੀਂ ਆ।
ਕੀ
ਹਾਂ, ਸਹੀ ਗੱਲ।
ਸ਼ਾਇਦ ਇਹ ਫੜ ਹੀ ਲਵੇ।
ਨਹੀਂ, ਉਹ ਉਹ ਕਹਿੰਦੀ ਮੈਂ ਫੜਨਾ ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ,
ਹਾਂ, ਕਹਿੰਦੀ ਤੇ ਹੈਗੀ, ਬਾਕੀ ਵੇਖ ਕਿ ਤੈ ਕਿ ਤੈ ਕਿ ਤੈ ਲਾ ਕੇ ਰੱਖਦੀ ਹੈ,
ਉਹ ਆਹੋ
ਕਿ ਤੈਂ ਬੜੀ ਖੁਸ਼ ਹੋ ਕੇ ਲਾ ਕੇ ਰੱਖਦੀ ਹੈ।
ਆਹੋ
ਡੱਬਾ ਵੇਖ ਕਿੰਨਾ ਸ਼ਾਨਦਾਰ ਹੈ, ਡੱਬਾ ਸਪੈਸ਼ਲ ਹੈ ਗਿਆ।
ਆਹੋ, ਏਦਾਂ ਹੀ ਉਹਨੇ ਡੱਬਾ ਪੈਕ ਕਰਕੇ ਬੈੱਡ 'ਚ ਰੱਖ ਦੇਣਾ, ਹਨਾ?
ਠੀਕ ਹੈ। ਹੋਰ ਕੀ।
ਆਹ ਭਾਵੇਂ ਕੱਢ ਦੇ ਬਾਹਰ।
ਉਹ ਪਤਾ ਕੀ ਕਰਦੀ, ਪਰਸ ਭਾਵੇਂ ਸੁੱਟਦੇ, ਡੱਬਾ ਗੱਤਾ ਨਹੀਂ ਸੁੱਟਦੀ ਹੁੰਦੀ।
ਨਹੀਂ, ਆਹ ਰੱਖ ਲਾ ਭਾਵੇਂ ਬਾਹਰ ਹੀ।
ਹਾਂ ਕਿ ਨਹੀਂ ਡਰਦੀ
ਹਾਂ
ਨਹੀਂ, ਆਹ ਰੱਖ, ਕੀ ਕਰਨਾ ਤੂੰ?
ਆ ਨਹੀਂ ਪਾਰਟੀ ਤੇ।
ਇੱਕੋ ਹੀ ਰੱਖ ਲਾ।
ਸਹੀ ਗੱਲ, ਸਹੀ ਗੱਲ ਆ।
ਐਵੇਂ।
ਇਹ ਵੀ ਹੈਗਾ ਨਾ। ਹਾਂ, ਡੱਬਾ ਵੀ ਬੜਾ ਸ਼ਾਨਦਾਰ ਹੀ ਵੈਸੇ। ਨਹੀਂ, ਉਹਨਾਂ ਪਰਸ ਮੈਨੂੰ ਸੋਹਣਾ ਕਹਿੰਦੇ ਜਿਹਨੇ ਡੱਬੇ ਨੂੰ ਕਹਿਤਾ।
ਕਰਦਾ।
ਚਲੋ ਠੀਕ ਆ ਜੀ, ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।